ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਐਨੀਮਲ ਲਵ ਫਾਰਮ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਚੁਰਾਸੀ ਦੋ ਸੌ ਪਝੱਤਰ ਪਚਾਨਵੇਂ ਦੋ ਸੌ ਗਿਆਰਾਂ। ਸੋ ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਰ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਪੈਂਦੀ ਆ। ਬਾਈ ਗੋਲਡੀ ਦੇ ਫਾਰਮ ਦੇ ਵਿੱਚ ਆਪਾਂ ਡੇਲੀ ਅਪਡੇਟ ਵੀਡੀਓ ਕਰਦੇ ਰਹਿੰਦੇ ਹਾਂ ਦੋਸਤੋ। ਤੇ ਅੱਜ ਬਾਈ ਕੋਲ ਵੈਸੇ ਤਾਂ ਆਹ ਤੁਸੀਂ ਦੇਖ ਸਕਦੇ ਹੋ ਬਹੁਤ ਗਿਣਤੀ ਵਿੱਚ ਪਸ਼ੂ ਖੜੇ ਆ, ਤੇ ਆ ਜੋ ਵਹਿੜ ਆ ਬਕਾਊ ਆ, ਇੱਕ ਨਗ ਸ਼ਾਨਦਾਰ ਆ, ਪੂਰੀ ਟੌਪ ਕੁਆਲਿਟੀ ਦੀ ਐਚ ਐਫ ਵਹਿੜ ਆ। ਤੇ ਡਿਟੇਲ ਆਪਾਂ ਸਾਥੀ ਨਾਲ ਸਾਂਝੀ ਕਰਦੇ ਆ। ਹਾਂਜੀ ਸਾਥੀ, ਕੀ ਡਿਟੇਲ ਹੈ ਇਹਦੀ?
ਡਿਟੇਲ ਤਾਂ ਇਹ ਹੈ ਜੀ, ਦੇਖੋ ਜੀ ਬਾਬੂ ਜੀ, ਡੱਬੀ ਵੈੜ ਹੈ ਇਹ, ਠੀਕ ਹੈ, ਦੂਜਾ ਸੂਆ ਵੈੜ ਆ, ਠੀਕ ਹੈ ਨਾ, ਪੱਚੀ ਪਲੱਸ ਵਾਲੀ ਵੈੜ ਹੈ ਇਹ।
ਜੀ। ਹਾਂਜੀ, ਪੱਚੀ ਪਲੱਸ ਵਾਲੀ।
ਹਾਂਜੀ ਹਾਂਜੀ, ਤਾਂ ਦਰਸ਼ਕ ਵੀਰਾਂ ਨੂੰ ਦਿਖਾ ਦਿਓ, ਮੂੰਹੋਂ ਆ ਜਿਹੜੀ ਚੌਗੀ ਵੈੜ ਹੈ ਇਹ ਹਜੇ।
ਠੀਕ ਆ ਸਾਥੀ। ਦੋਸਤੋ, ਪਹਿਲਾਂ ਤਾਂ ਫੇਸ ਕੁਆਲਿਟੀ ਚੈੱਕ ਕਰ ਲਓ ਵਹਿੜ ਦੀ,
ਹਾਂ ਹਾਂ, ਤੇ ਸੀਲ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਹੈਗਾ, ਆਹ ਦੇਖ ਲਓ।
ਚੈੱਕ ਕਰ ਲਓ ਤੁਸੀਂ ਨੇੜ ਤੋਂ। ਤੇ ਬਾਕੀ ਐਚ ਐਫ ਡੱਬੀ ਵਹਿੜ ਤੁਹਾਨੂੰ ਦੱਸਿਆ ਵੀ ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣੇ ਪ੍ਰਿੰਟ ਦੀ ਆ।
ਹਾਂ ਹੂੰ
ਇਧਰ ਸਾਥੀ ਵੇਖ ਲਓ ਦੋਸਤੋ, ਨੀਚੇ ਬਿਨਾਂ ਨਿਆਣੇ ਤੋਂ ਹੀ ਬੈਠੇ ਆ।
ਪਰ ਆਹ ਦੇਖ ਲਓ ਗਿੱਟਿਆਂ ਨੂੰ।
ਤੇ ਆਹ ਤੁਸੀਂ ਦੇਖ ਸਕਦੇ ਹੋ ਮਗਰੋਂ ਅੱਗਿਓਂ ਪਿੱਛੋਂ ਵੀ ਪੂਰੀ ਤੁਹਾਨੂੰ ਲੱਤਾਂ ਦੇ ਬੈਕ ਸਾਈਡ ਬੈਠਾ ਸਾਥੀ, ਕੋਈ ਵੀ ਵਹਿੜ ਨੇ ਹਰਕਤ ਨਹੀਂ ਕਰੀ ਉਦਾਂ ਦੀ, ਕੋਈ ਮਾਰਨ ਹੰਡਣ ਵਾਲੀ ਕਰਨ ਵਾਲੀ, ਤੇ ਚੰਗੀ ਆ ਤੇ ਸੀਲ ਵੀ ਆ। ਨਾਲ ਤੁਸੀਂ ਇਹ ਚੈੱਕ ਕਰ ਸਕਦੇ ਹੋ, ਆਹ ਦੇਖ ਸਕਦੇ ਹੋ, ਬਹੁਤ ਸੀਲ ਸਲੱਗ ਵਹਿੜ ਆ। ਪੱਚੀ ਪਲੱਸ ਸਾਥੀ ਕਹਿੰਦਾ ਦੁੱਧ ਦੇ ਦੂ। ਤੇ ਆਹ ਅਡਰ ਕੁਆਲਿਟੀ ਨੇੜ ਤੋਂ ਚੈੱਕ ਕਰ ਲਓ, ਆਹ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜੋ ਥਣਾਂ ਦੀ ਕੁਆਲਿਟੀ, ਚਾਰੇ ਥਣ ਨਿਖੜਵੇਂ ਆ ਦੋਸਤੋ, ਟੌਪ ਦਾ ਥਣ ਲੱਗਿਆ ਵਾ ਦੋਸਤੋ। ਪੂਰਾ ਚੈੱਕ ਕਰ ਲਓ ਪੂਰੇ ਦੁੱਧ ਦੇ ਦੂ ਦੋਸਤੋ, ਜਿਵੇਂ ਅਡਰ ਕੁਆਲਿਟੀ ਹੈ ਨਾ ਇਹਦੀ, ਦੁੱਧ ਨਾਰਮਲੀ ਦੇ ਦੂ, ਬਾਕੀ ਸਾਂਭ ਸੰਭਾਲ ਤੇ ਆ। ਆ ਚੈੱਕ ਕਰ ਸਕਦੇ ਹੋ ਨੇੜ ਤੋਂ, ਬਾਡੀ ਢਾਂਚਾ ਦੇਖ ਸਕਦੇ ਹੋ ਵੈੜ ਦਾ। ਤੇ ਪ੍ਰਾਈਜ਼ ਵਗੈਰਾ ਸਾਥੀ ਕੁਛ ਪਤਾ?
ਪ੍ਰਾਈਸ ਦਾ ਜੀ ਡੇਢ ਲੱਖ ਮੰਗਦੇ ਆ, ਠੀਕ ਹੈ, ਸਵਾ ਲੱਖ ਦੀ ਦੇ ਦਾਂਗੇ।
ਹਾਂਜੀ, ਦੇਣ ਲੈ ਦੇਣ ਲੈਣ
ਦੇਣ ਲੈਣ ਲੈ ਲਓ ਜੀ, ਸਵਾ ਲੱਖ ਦੀ ਦੇ ਦਾਂਗੇ।
ਠੀਕ ਆ। ਦੋਸਤੋ, ਬਾਈ ਗੋਲਡੀ ਦਾ ਨੰਬਰ ਤੇ ਕੁਲਵਿੰਦਰ ਬਾਈ ਦਾ ਨੰਬਰ ਆ ਜੋ ਸਕਰੀਨ ਤੇ ਲਾ ਦਾਂਗੇ ਆਪਾਂ।
ਹਾਂ ਹਾਂ
ਤੇ ਬਾਕੀ ਪ੍ਰਾਈਜ਼
ਬਾਕੀ ਜੇ ਕੋਈ ਵੀਰ ਭਰਾ ਆਊਗਾ ਵੀ ਉਹਦਾ ਮਾਨ ਸਨਮਾਨ ਕਰਾਂਗੇ,
ਹਾਂਜੀ ਹਾਂਜੀ,
ਹਾਂ
ਹਨਾ।
ਮਾਨ ਸਨਮਾਨ ਹੋ ਜੂਗਾ ਇਹ ਤਾਂ।
ਉਹ ਓਲਾ
ਬਾਰਗੇਨਿੰਗ ਵਾਲਾ ਤੁਹਾਨੂੰ ਪਤਾ ਜੇ ਚੱਲਦਾ ਹੁੰਦਾ ਸੀਜ਼ਨ, ਫਿਰ
ਹਾਂ।
ਹਾਂਜੀ ਸਹੀ ਆ ਸੀ, ਇਹ ਤਾਂ ਗੱਲ ਹੈਗੀ।
ਤਾਂ ਡੇਢ ਦੀ ਸੀਗੀ, ਹਨਾ ਜੀ। ਚੱਲਦਾ ਹੁੰਦਾ ਮਹਾਰਾਸ਼ਟਰ, ਚਲੋ ਅੱਜ ਕੱਲ੍ਹ ਵੀ ਮਤਲਬ ਮੰਡੀਆਂ ਮੁੰਡੀਆਂ ਚੱਲਦੀਆਂ।
ਮੰਡੀਆਂ ਮੁੰਡੀਆਂ ਬੰਦ ਆ ਦੋਸਤੋ, ਉਸ ਹਿਸਾਬ ਨਾਲ ਬਾਈ ਕਹਿੰਦੇ ਵੀ ਕੋਈ ਨਹੀਂ ਮਾਨਤਾਨ ਖੁੱਲਾ ਕਰ ਦਾਂਗੇ। ਤੇ ਬਾਕੀ ਨੰਬਰ ਆ ਜੋ ਸਕਰੀਨ ਤੇ ਚੱਲੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ, ਕਮੈਂਟ, ਲਾਈਕ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਮਿਲਦੇ ਇੱਕ ਨਵੀਂ ਵੀਡੀਓ ਵਿੱਚ।